ਉੱਘੇ ਕਬੱਡੀ ਖਿਡਾਰੀ sandeep nangal ambian ਦੇ ਕਾਤਲਾਂ ਦੀ ਗ੍ਰਿਫਤਾਰੀ ਦੀ ਮੰਗ ਨੂੰ ਲੈ ਕੇ ਤਰਨਤਾਰਨ ਵਿਖੇ ਕਬੱਡੀ ਖਿਡਾਰੀਆਂ ਵੱਲੋਂ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਬਾਹਰ ਰੋਸ ਪ੍ਰਦਰਸ਼ਨ ਕਰਦਿਆਂ ਧਰਨਾ ਦਿੱਤਾ ਗਿਆ ਅਤੇ ਸੰਦੀਪ ਦੇ ਕਾਤਲਾਂ ਦੀ ਗ੍ਰਿਫਤਾਰੀ ਅਤੇ ਕਬੱਡੀ ਖਿਡਾਰੀਆਂ ਦੀ ਟੂਰਨਾਮੈਂਟ ਸਮੇਂ ਖੇਡਦਿਆਂ ਸੁਰੱਖਿਆ ਯਕੀਨੀ ਬਣਾਉਣ ਦੀ ਮੰਗ ਕਰਦਿਆਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਮੰਗ ਪੱਤਰ ਦਿੱਤਾ ਗਿਆ। ਇਸ ਮੌਕੇ ਕਬੱਡੀ ਖਿਡਾਰੀਆਂ ਦਾ ਸਾਥ ਦੇਣ ਲਈ ਕਾਰ ਸੇਵਾ ਵਾਲੇ ਬਾਬਿਆਂ ਤੋਂ ਇਲਾਵਾ ਕਿਸਾਨ ਜਥੇਬੰਦੀਆਂ ਵੀ ਰੋਸ ਪ੍ਰਦਰਸ਼ਨ ਵਿੱਚ ਸ਼ਾਮਲ ਹੋਈਆਂ। ਇਸ ਮੌਕੇ ਕਬੱਡੀ ਖਿਡਾਰੀਆਂ ਅਤੇ ਕਾਰ ਸੇਵਾ ਵਾਲੇ ਬਾਬਿਆਂ ਨੇ ਸਰਕਾਰ ਵੱਲੋਂ sandeep nangal ambian ਦੇ ਕਾਤਲਾਂ ਨੂੰ ਤੁਰੰਤ ਗ੍ਰਿਫਤਾਰ ਕਰਨ ਦੀ ਮੰਗ ਕਰਦਿਆਂ ਅੱਗੇ ਤੋਂ ਕਬੱਡੀ ਖਿਡਾਰੀਆਂ ਦੀ ਖੇਡਣ ਸਮੇਂ ਸੁਰੱਖਿਆ ਯਕੀਨੀ ਬਣਾਉਣ ਦੀ ਮੰਗ ਕੀਤੀ।
ਹੋਈ ਆ, ਹੋਈ ਬਹੁਤ ਮਾੜੀ ਆ। ਪਲੇਅਰ ਬਣਦਾ ਬਹੁਤ ਮੁਸ਼ਕਲ ਆ ਤੇ ਜਿਹੜੀ ਅਣਹੋਣੀ ਹੋਈ ਆ ਬਹੁਤ ਮਾੜੀ ਹੋਈ ਆ। ਅਸੀਂ ਤਾਂ ਇੱਥੇ ਕੋਸ਼ਿਸ਼ ਕਰਾਂਗੇ ਜਿੱਥੇ ਖਾਸ ਕਰਕੇ ਕੋਈ ਮੈਚ ਹੁੰਦੇ ਆ ਜਾਂ ਪਬਲਿਕ ਇਕੱਠੀ ਹੁੰਦੀ ਆ, ਖਾਸ ਕਰਕੇ ਕਬੱਡੀ ਦੇ, ਉੱਥੇ ਸਿਕਿਉਰਿਟੀ ਦਾ ਖਾਸ ਕਰਕੇ ਪ੍ਰਬੰਧ ਰੱਖਿਆ ਜਾਏ। ਇਸ ਕਰਕੇ ਸਾਡੀ ਕੋਸ਼ਿਸ਼ ਹੈ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਨਾ ਵਾਪਰ ਸਕੇ।
ਐਸਪੀ ਸਾਹਿਬ, ਇਸ ਵਾਰਦਾਤ ਦਾ ਜਿਹੜੇ kabaddi player ਜਾਂ ਦੂਜੇ ਪਲੇਅਰ, ਉਹਨਾਂ ਦਾ ਜਾਂ ਵੀ ਜਿਹੜਾ ਜਿਹੜਾ ਡਰ ਪੈਦਾ ਹੋ ਗਿਆ ਵਾ ਵੀ ਅਸੀਂ ਗਾਂਹ, ਕਿਉਂਕਿ ਹੁਣ ਟੂਰਨਾਮੈਂਟ ਦੁਬਾਰਾ ਸ਼ੁਰੂ ਹੋਣੇ ਆ, ਮੇਲੇ ਵੀ ਸ਼ੁਰੂ ਹੋਣੇ ਆ, ਕਿਸ ਤਰ੍ਹਾਂ ਦਾ ਸਰ ਉਹਨਾਂ ਨੂੰ ਹੁਣ ਜਿਹੜਾ ਉਹਨਾਂ ਦਾ ਰੱਖ ਰੱਖਿਆ ਜਾ ਸਕਦਾ ਜੀ?
ਜੀ। ਜੀ। ਨਹੀਂ, ਵੇਖੋ, ਅਸੀਂ ਤਾਂ ਕੋਸ਼ਿਸ਼ ਇਹੀ ਕਰਾਂਗੇ। ਪਬਲਿਕ ਵੇਖੋ, ਅੱਜ ਜਿਸ ਤਰ੍ਹਾਂ ਵੀਡੀਓ ਦੇਖੀ ਹੈ ਉੱਥੇ ਅਸਾਂ ਕਿੰਨੀ ਪਬਲਿਕ ਸੀਗੀ ਉੱਥੇ, ਤੇ ਪਬਲਿਕ ਨੂੰ ਵੀ ਮਾੜਾ ਸਾਥ ਦੇਣਾ ਚਾਹੀਦਾ ਸੀਗਾ। ਉਹਦੇ ਆਵਾਜ਼ ਦੇ ਵਿੱਚ, ਸਪੀਕਰਾਂ ਦੀ ਆਵਾਜ਼ ਦੇ ਵਿੱਚ ਉਹਨਾਂ ਬੰਦ ਹੀ ਨਹੀਂ ਕੀਤੀ, ਗੋਲੀ ਚੱਲੀ ਗਈ ਆ। ਆ ਵੀਡੀਓ ਦੇ ਵਿੱਚ ਸਾਰਾ ਕੁਝ ਆਉਂਦਾ। ਤਾਂ ਪਬਲਿਕ ਭੱਜ ਗਈ, ਪਬਲਿਕ ਵੀ ਉਹਨਾਂ ਦੇ ਪਿੱਛਾ ਕਰ ਸਕਦੀ ਸੀ। ਇਹ ਪਬਲਿਕ ਨੂੰ ਵੀ ਸਾਥ ਦੇਣਾ ਚਾਹੀਦਾ।
ਸਰ, ਹੁਣ ਪੁਲਿਸ ਵੱਲੋਂ ਪਰਿਵਾਰ ਨੂੰ ਕੀ ਭਰੋਸਾ ਦਿਵਾਉਂਦੇ ਜੇ, ਕਬੱਡੀ ਖਿਡਾਰੀਆਂ ਨੂੰ ਕੀ ਭਰੋਸਾ ਦਿਵਾਉਂਦੇ ਜੇ ਕਿ ਕਾਨੂੰਨੀ ਕਾਰਵਾਈ ਕਿੰਨੀ ਕੁ ਜਲਦੀ ਕੀਤੀ ਜਾਏਗੀ?
ਵੇਖੋ ਜੀ, ਕਾਨੂੰਨੀ ਕਾਰਵਾਈ ਤਾਂ ਜਿੱਥੇ ਵਾਰਦਾਤ ਹੋਈ ਉੱਥੇ ਹੋਣੀ ਹੈ। ਅਸੀਂ ਇਹਦਾ ਆਪਣੇ ਐਸਐਸਪੀ ਸਾਹਿਬ ਨੂੰ ਮੈਂ ਤੁਹਾਡਾ ਜਿਹੜਾ ਤੁਸੀਂ ਮੰਗ ਪੱਤਰ ਦਿੱਤਾ ਮੈਂ ਪਹੁੰਚਾ ਦੇਣਾ, ਤੇ ਜੋ ਵੀ ਸਾਡੇ ਵੱਲੋਂ ਇੱਥੋਂ ਕੋਈ ਵੀ ਖਾਸ ਜਦੋਂ ਮੇਲੇ ਤੇ ਕੋਈ ਖਾਸ ਪ੍ਰਬੰਧ ਅਸੀਂ ਸਿਕਿਉਰਿਟੀ ਦਾ ਕਰਿਆ ਕਰਾਂਗੇ।
ਸਰਕਾਰ ਨੂੰ ਨਾਲ ਬੇਨਤੀ ਕੀਤੀ ਜਾਊ ਵੀ ਜਿੰਨੀ ਜਲਦੀ ਹੋ ਸਕਦਾ ਉਨੀ ਜਲਦੀ ਇਹ ਤੇ ਐਕਸ਼ਨ ਲਿਆ ਜਾਵੇ, ਬਣਦੀ ਕਾਰਵਾਈ ਜੋ। ਵੈਸੇ ਮੈਨੂੰ ਪਤਾ ਲੱਗਿਆ ਵੀ ਉਸ ਏਰੀਆ ਦੀ ਪੁਲਿਸ ਆਲਰੇਡੀ ਚੱਲ ਰਿਹਾ ਕੰਮ ਹੈ ਇੱਥੇ, ਪਹਿਲਾਂ ਹੀ ਕਰ ਰਹੇ ਆ, ਪੂਰੀ ਕੋਸ਼ਿਸ਼ ਕਰ ਰਹੇ ਆ। ਉਹ ਜਲੰਧਰ ਦਾ ਹੈਗਾ ਨਾ ਕੇਸ।
ਇਹ ਜਿੰਨੇ ਪਲੇਅਰ ਬੈਠੇ ਆ ਜੀ, ਸਾਡੇ ਕੌਮ ਦੇ ਹੀਰੇ ਆ, ਲੇਕਿਨ ਇਹਨਾਂ ਬੜਾ ਚ ਲੰਬਾ ਸਮੇਂ ਤੇ ਬਹਿਣਾ ਪਿਆ ਵਾ। ਤੇ ਏਡੀ ਸਾਹਿਬ ਤੁਸੀਂ ਹੁਣ ਆਏ ਹੋ।
ਨਹੀਂ, ਮੇਰੇ ਕੋਲ ਆਹੀ ਬੰਦੇ ਸੀ, ਇਹੀ ਡਿਸਕਸ ਕਰ ਰਹੇ ਸੀ, ਕਹਿੰਦੇ ਫੋਟੋ ਕਰਾਉਣੀ ਹੈ, ਪੌੜੀਆਂ ਕੋਲ ਕਰਾਈਏ ਕਿ ਇੱਥੇ ਕਰਾਈਏ।
ਕਿੰਨੀ ਜਲਦੀ ਉਹਨਾਂ ਦੀ ਕਾਰਵਾਈ ਹੋਏਗੀ ਇਹਨਾਂ ਦੀ, ਜਿਹੜੇ ਦੋਸ਼ੀ ਦਾ ਜਿਹੜਾ?
ਜਿੰਨੀ ਜਲਦੀ ਹੋ ਸਕਦੀ ਵੱਧ ਤੋਂ ਵੱਧ ਉਨੀ ਹੋਊ।
ਚੋ ਹੀਰਾ ਦੁਨੀਆ ਦਾ ਮਾਰਤਾ ਵਾ ਤੇ ਮੁੱਲ ਦੁੱਕੀ ਨਹੀਂ ਤੇ ਕੋਈ ਕੋਈ ਤਾਂ ਕਾਰਵਾਈ ਨਹੀਂ ਹੋਈ। ਇਹ ਕਰਕੇ ਸਰਕਾਰ ਦੇ ਬੂਹੇ ਅੱਗੇ ਆ ਕੇ ਬੈਠੇ ਆ ਵੀ ਉਹਦੇ ਕਾਤਲ ਫੜੇ ਜਾਣ।
ਕਿਹੜਾ ਦਿਨ ਕੋਈ ਵਾਰਦਾਤ ਹੋਈ?
ਵਾਰਦਾਤ ਹੋਈ ਨੂੰ 14 ਤਰੀਕ ਦੀ ਹੈ ਜੀ।
ਕੋਈ ਕਾਰਵਾਈ ਨਹੀਂ।
ਜੇਕਰ ਸੁਣਵਾਈ ਨਾ ਹੋਈ ਫਿਰ ਕਰੋਗੇ ਅੱਗੇ?
ਇਹ ਤੋਂ ਵੱਡਾ ਕਦਮ ਜਿੱਦਾਂ ਦਿੱਲੀ ਅੰਦੋਲਨ ਬਣਿਆ, ਰੋਡ ਜਾਮ ਹੋਣਗੇ, ਲੰਗਰ ਲਾਏ ਜਾਣਗੇ, ਜਿੰਨ ਚਿਰ ਉਸ ਤਰ੍ਹਾਂ ਹੀ ਪ੍ਰੋਗਰਾਮ ਹੋਊਗਾ। ਜਿੰਨ ਚਿਰ ਇਨਸਾਫ ਨਾ ਮਿਲਿਆ, ਉਹ ਅੰਦਰ ਨਾ ਵਾੜੇ ਗਏ ਕਾਤਲ, ਉਨੇ ਚਿਰ ਰੋਡ ਬੰਦ ਰਹਿਣਗੇ।
ਇਹ ਜਿਹੜੇ sandeep nangal ambian ਦਾ ਕਤਲ ਹੋਇਆ ਜੀ, ਉਹਦੇ ਸਬੰਧ ਦੇ ਵਿੱਚ ਡੀਸੀ ਦਫ਼ਤਰ ਅਗਾੜੀ ਮੰਗ ਪੱਤਰ ਦੇਣ ਵਾਸਤੇ ਧਰਨਾ ਲਾਇਆ ਜੀ। ਅਸੀਂ ਮੰਗ ਕਰਦੇ ਹਾਂ ਜੀ ਉਹਨਾਂ ਦੇ ਕਾਤਲਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਜੀ, ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ।
ਸਾਹਿਬ ਆ ਗਏ,
ਐਸਐਸਪੀ ਸਾਹਿਬ ਆ ਗਏ। ਹਾਂਜੀ, ਦੱਸੋ, ਕਰੋ ਗੱਲ ਤੁਸੀਂ।
ਕਰੋ ਕਰੀ ਜਾਓ।
ਬਾਬਾ ਜੀ, ਜੇਕਰ ਤੁਹਾਡੀ ਸੁਣਵਾਈ ਨਾ ਹੋਈ ਫਿਰ ਕੀ ਕਰੋਗੇ?
ਇਹ ਤੋਂ ਵੱਡਾ ਐਕਸ਼ਨ ਕਰਨ ਦੀ ਕੋਈ ਉਹਨਾਂ ਨਾਲ ਸਲਾਹ ਕਰਕੇ ਇਹ ਤੋਂ ਵੱਡਾ ਐਕਸ਼ਨ ਲਵਾਂਗੇ ਜੀ।
ਇਹੀ ਆ ਜੀ, ਜਿਹੜਾ ਕਬੱਡੀ ਦਾ ਲੈਜੈਂਡ ਪਲੇਅਰ ਆ, ਸਾਡਾ ਭਰਾ ਵੱਡਾ, ਤੇ ਜਿੱਥੋਂ ਨਵੀਂ ਪੀੜ੍ਹੀ ਬਹੁਤ ਕੁਝ ਸਿੱਖਿਆ ਤੇ ਆਉਣ ਵਾਲੀ ਪੀੜ੍ਹੀ ਸਿੱਖ ਵੀ ਰਹੀ ਆ। ਤੇ ਉਹਨੇ ਆਪਣੇ 38 ਸਾਲ ਉਮਰ ਦੇ ਵਿੱਚੋਂ 24 ਸਾਲ ਕਬੱਡੀ ਦੇ ਲੇਖੇ ਲਾਏ ਆ। ਤੇ ਸਾਨੂੰ ਇਨਸਾਫ ਚਾਹੀਦਾ ਤੇ ਪਰਿਵਾਰ ਦੇ ਨਾਲ ਅਸੀਂ ਦੁੱਖ ਸਾਂਝਾ ਕਰਦੇ ਆ, ਪਰਿਵਾਰ ਦੇ ਨਾਲ ਖੜੇ ਆ ਤੇ ਜਲਦੀ ਤੋਂ ਜਲਦੀ ਜਿਹੜੇ ਕਾਤਲਾਂ ਨੂੰ ਸਜ਼ਾ ਦਵਾਈ ਜਾਵੇ।
ਤੁਸੀਂ ਆਪਣੀ ਸੁਰੱਖਿਆ ਦੀ ਮੰਗ ਕਰਦੇ ਹੋ ਜੋ ਮੈਚ ਮੂਚ ਹੋਣ ਉੱਤੇ?
ਹਾਂਜੀ, ਜਿਵੇਂ ਹੁਣ ਆਹ ਜਿਹੜਾ ਵਾਰਦਾਤ ਹੋਈ ਆ, ਬਹੁਤ ਤੁਸੀਂ ਦੇਖਿਆ ਬੇਰਹਿਮੀ ਨਾਲ 18 ਗੋਲੀਆਂ ਮਾਰੀਆਂ ਤੇ ਇਹਦੇ ਵਿੱਚ ਵੀ ਪਲੇਅਰਾਂ ਦੇ ਵਿੱਚ ਵੀ ਡਰ ਪੈਦਾ ਹੋ ਗਿਆ। ਤੇ ਅਸੀਂ ਮੰਗ ਕਰਦੇ ਹਾਂ ਵੀ ਜਿੱਥੇ ਵੀ ਮੈਂ ਜਾਂਦੇ ਆ, ਸਾਨੂੰ ਸਿਕਿਉਰਿਟੀ ਦੀ ਸਾਡੀ ਚਾਹੁੰਦੇ ਵੀ ਸਾਨੂੰ ਸਿਕਿਉਰਿਟੀ ਚਾਹੀਦੀ ਹੈ ਜਿੱਥੇ ਵੀ ਪਲੇਅਰ ਹੁੰਦੇ ਉਹਦੇ ਨਾਲ, ਤੇ ਗਰਾਊਂਡ ਦੇ ਬਾਹਰ ਵੀ ਸਿਕਿਉਰਿਟੀ ਚਾਹੀਦੀ ਹੈ।
ਪ੍ਰਸ਼ਾਸਨ ਕੋਲੋਂ ਇਹੀ ਚਾਹੁੰਦੇ ਆ ਕਿ ਸਾਡਾ ਭਰਾ ਹੀ, ਉਹਨੂੰ ਇਨਸਾਫ ਦਿਵਾਇਆ ਜਾਵੇ। ਹਾਂਜੀ, ਜੋ ਵੀ ਬਣਦੀ ਕਾਰਵਾਈ ਉਹਨਾਂ ਕਾਤਲਾਂ ਤੇ ਕੀਤੀ ਜਾਵੇ ਤੇ ਜਲਦ ਤੋਂ ਜਲਦ ਫੜੇ ਜਾਣ ਉਹ ਤੇ ਸਾਨੂੰ ਇਨਸਾਫ ਮਿਲੇ।
ਜਿਵੇਂ ਤੁਸੀਂ ਟੂਰਨਾਮੈਂਟ ਖੇਡਣ ਜਾਂਦੇ ਹੋ, ਤੁਸੀਂ ਕਿਹੋ ਜਿਹੀ ਸੁਰੱਖਿਆ ਚਾਹੁੰਦੇ ਜੋ ਪੁਲਿਸ?
ਸੁਰੱਖਿਆ ਇਹੀ ਚਾਹੁੰਦੇ ਆ ਕਿ ਜਿਹੜਾ ਵੀ ਪਲੇਅਰ ਜਾਂਦਾ ਵਾ, ਉਹਦੇ ਨਾਲ ਜਿਹੜਾ ਕੰਮ ਇਹ ਹੋਇਆ ਵਾ, ਇੱਕ ਸੁਪਰਸਟਾਰ ਪਲੇਅਰ ਦੇ ਨਾਲ ਇਹ ਕੰਮ ਹੋਇਆ ਵਾ। ਬਾਕੀ ਉਹਨਾਂ ਚਿਰ ਤੇ ਜੇ ਕਬੱਡੀ ਬੰਦ ਹੀ ਹੈ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਉਸ ਤੋਂ ਬਾਅਦ ਚ ਜੋ ਵੀ ਕਾਰਵਾਈ ਹੋਊਗੀ ਬਾਅਦ ਚ ਕਰਾਂਗੇ।
ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।